ਹਾਂਜੀ, ਸਾਰੇ ਬੱਚਿਆਂ ਨੂੰ ਤੇ ਸਾਰੇ ਵੀਰਾਂ ਤੇ ਭੈਣਾਂ ਨੂੰ, ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੀ ਬੇਬੇ ਤਾਂ ਇਹੀ ਅਰਦਾਸ ਬੇਨਤੀ ਕਰਦੀ ਆ ਮਾਲਕ ਅੱਗੇ ਅਰਦਾਸ, ਅੱਲਾਹ ਤਾਲਾ, ਵਾਹਿਗੁਰੂ, ਸਤਿਨਾਮ, ਜੋ ਵੀ ਆਪਾਂ ਧਰਮ ਦੇ ਵਿੱਚ ਹੈਗੇ, ਤੁਹਾਡੀ ਸਾਰੇ ਧਰਮ ਬਹੁਤ ਰੱਖਿਆ ਕਰਨ, ਤੁਹਾਨੂੰ ਕੋਈ ਕਿਸੇ ਕਿਸਮ ਦੀ ਮਾਲਕ ਤਕਲੀਫ ਨਾ ਦੇਵੇ। ਜੇ ਤੁਸੀਂ ਖੁਸ਼ ਹੋ ਤਾਂ ਤੁਹਾਡੀ ਬੇਬੇ ਵੀ ਖੁਸ਼ ਆ। ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਦੱਸਣ ਲੱਗੇ ਹਾਂ ਬੱਚੇ ਬੱਚੀਆਂ ਬਾਰੇ। ਹਰ ਇੱਕ ਬੰਦਾ ਕਸੂਰ ਕੱਢਦਾ ਮਾਂ-ਬਾਪ ਦੇ ਵਿੱਚ ਵੀ ਮਾਂ-ਬਾਪ ਦੀ ਕਿਤੇ ਨਾ ਕਿਤੇ ਗਲਤੀ ਆ ਵੀ ਜਿਹੜਾ ਬੱਚਿਆਂ ਨੂੰ ਸਮਝਾ ਨਹੀਂ ਰਹੇ, ਪਰ ਸਮਝਾਊ ਕੌਣ? ਅੱਜ ਕੱਲ੍ਹ ਜਿਹੜੇ ਬੱਚੇ ਨੇ ਮਾਂ-ਬਾਪ ਦੀ ਸੁਣਦੇ ਹੀ ਕਿੱਥੇ ਨੇ, ਬਿਲਕੁਲ ਨਹੀਂ ਸੁਣਦੇ ਹੈਗੇ। ਮਾਂ-ਬਾਪ ਨੂੰ ਭਾਵੇਂ ਸੁਣਾ ਜਾਣ ਚਾਰ, ਜੇ ਮਾਂ-ਬਾਪ ਕਹਿਣਗੇ ਨਾ ਬੱਚੇ ਇੱਧਰ ਨੂੰ ਨਹੀਂ ਜਾਣਾ, ਫਲਾਨੀ ਜਗ੍ਹਾ ਤੇ ਨਹੀਂ ਬੈਠਣਾ ਤੇ ਫਲਾਨੇ ਬੰਦੇ ਕੋਲੇ ਨਹੀਂ ਖੜਨਾ ਹੈਗਾ, ਇਹ ਸਗਾ ਤੇ ਜਾਣ ਕੇ ਜਿੱਕਣ ਕਹਿੰਦੇ ਹੁੰਦੇ ਨੇ ਵੀ ਰੱਸਾ ਖਿੱਚੇ ਤੇ ਖੂਹ 'ਚ ਨੂੰ ਡਿੱਗਣ ਵਾਲੇ ਅੱਜ ਕੱਲ੍ਹ ਦੇ ਬੱਚੇ ਨੇ। ਦੇਖੋ, ਅੱਗੇ ਕੁੜੀਆਂ ਦੇ ਵਿਆਹ ਮਾਂ-ਬਾਪ ਜਦੋਂ ਕਹਿੰਦੇ ਸੀ, ਉਦੋਂ ਕਹਿ ਕੋਈ ਕੁੜੀ ਨਹੀਂ ਸੀ ਬੋਲਦੀ। ਤੇ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਵੀ ਵੱਡੀ ਉਮਰ ਦੇ ਬੱਚੇ ਕਰ ਲਏ, ਮਾਂ-ਬਾਪ ਨੇ ਵਿਆਹੇ ਨਹੀਂ, ਇਹ ਤਾਂ ਮਾਂ-ਬਾਪ ਦੀ ਗਲਤੀ ਆ। ਨਹੀਂ ਨਹੀਂ, ਬੱਚੇ ਮੰਨੇ ਨਹੀਂ ਰਹੇ। ਮਾਂ-ਬਾਪ ਦਾ ਤਾਂ ਕਿਤੇ ਵੀ ਮੈਨੂੰ ਤਾਂ ਇਹ ਲੱਗਦਾ ਕਿਤੇ ਕਸੂਰ ਹੈ ਹੀ ਨਹੀਂ। ਹੁਣ ਤਾਂ ਮਾਂ-ਬਾਪ ਇੱਕ ਇਹ ਹੋ ਗਏ, ਬੱਚੇ ਬਣ ਗਏ। ਜਿਵੇਂ ਮਾਂ ਬਾਪਾਂ ਨੂੰ ਬੱਚੇ ਕਹਿੰਦੇ ਨੇ ਨਾ, ਬੱਚਿਆਂ ਦੀ ਪ੍ਰਤੀ ਮਾਂ-ਬਾਪ ਨੂੰ ਉਸ ਤਰ੍ਹਾਂ ਅੱਜ ਕੱਲ੍ਹ ਕਰਨਾ ਪੈ ਰਿਹਾ। ਇਹ 'ਚ ਇੱਕ ਪਰਸੈਂਟ ਵੀ ਝੂਠ ਨਹੀਂ ਹੈਗਾ। ਕੋਈ ਕਿਸਮਤ ਵਾਲਾ ਘਰ ਹੋਊ ਜਿੱਥੇ ਬੱਚਿਆਂ ਮਾਂ-ਬਾਪ ਦੀ ਸੁਣਦੇ ਨੇ ਤੇ ਮਾਂ-ਬਾਪ ਦੇ ਆਗਿਆਕਾਰੀ ਨੇ। ਹੈਗੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਨਹੀਂ ਹੈਗੇ, ਪਰ ਹੈ ਬਿਰਲਾ ਵਿਰਲਾ ਜਿਹਦੇ ਉੱਤੇ ਪ੍ਰਮਾਤਮਾ ਦੀ, ਅੱਲਾਹ ਤਾਲਾ ਦੀ, ਵਾਹਿਗੁਰੂ ਦੀ, ਸਤਿਨਾਮ ਦੀ, ਵਾਹਿਗੁਰੂ ਦੀ ਕਿਰਪਾ ਵਾ।